ਅਸੀਂ ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ, ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਹੈ ਜੀ, ਉੱਥੇ ਕੀਤਾ। ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ। ਸ਼ੱਕ ਆਹੀ ਹੈ ਮਤਲਬ ਕਿ ਜੀ, ਮਤਲਬ ਕਿ ਕੁੜੀ ਗਈ ਤੇ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ। ਆਪਣਾ 2 ਵਜੇ ਕੁੜੀ ਉੱਥੇ ਗਏ ਦਰਿਆ 'ਤੇ, ਮੈਨੂੰ 3:45 ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ। ਉਦੋਂ ਸਾਨੂੰ ਫੋਨ ਨਹੀਂ ਕੀਤਾ, 3:45 ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ।
ਜੀ ਹਾਂ, ਮਾਛੀਵਾੜਾ 'ਚ ਇੱਕ ਅਨੋਖਾ ਅੰਤਿਮ ਸੰਸਕਾਰ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਲੜਕੀ ਜੋ ਕਿ 7 ਅਗਸਤ ਨੂੰ ਸਵੇਰੇ ਖੇਤਾਂ 'ਚ ਮਜ਼ਦੂਰੀ ਕਰਨ ਲਈ ਗਈ ਸੀ ਤੇ ਵਾਪਰੇ ਹਾਦਸੇ ਕਾਰਨ ਸਤਲੁਜ ਦਰਿਆ 'ਚ ਰੁੜ ਗਈ। ਜਾਣਕਾਰੀ ਮੁਤਾਬਕ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਲੜਕੀ ਦੀ ਲਾਸ਼ ਨਹੀਂ ਮਿਲੀ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦਾ ਪੁਤਲਾ ਬਣਾ ਕੇ ਅੰਤਿਮ ਸੰਸਕਾਰ ਕਰ ਦਿੱਤਾ ਹੈ। ਭਾਵੁਕ ਹੋਏ ਲੜਕੀ ਦੇ ਪੀੜਤ ਪਿਤਾ ਵੱਲੋਂ ਧੀ ਦੇ ਲਾਪਤਾ ਹੋਣ ਨੂੰ ਲੈ ਕੇ ਕਈ ਤਰ੍ਹਾਂ ਦੇ ਖਦਸ਼ੇ ਵੀ ਜਤਾਏ ਗਏ ਨੇ। ਆਖਰ ਕੀ ਕਹਿਣਾ ਲੜਕੀ ਦੇ ਪਿਤਾ ਦਾ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਝੋਨਾ ਗੁੱਡਣ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ, ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ। ਤਾਂ ਉਹ ਲੇਬਰ ਲੈਣ ਗਿਆ, ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ, ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ। ਤੇ ਘੱਟੋ ਘੱਟ 5-6 ਕਿੱਲੇ ਵਾਟ ਸੀਗਾ, ਤੇ ਮਤਲਬ 5-6 ਕਿੱਲੇ ਵਾਟ ਸੀਗਾ। ਤਾਂ ਉੱਥੋਂ ਮਤਲਬ ਕਿ ਨਾ ਕਹਿੰਦਾ ਪਾਣੀ ਦੇਖ ਕੇ ਆਇਆ ਠੇਕੇਦਾਰ, ਕਹਿੰਦਾ ਮੈਂ ਪਾਣੀ ਦੇਖ ਕੇ ਆਇਆ। ਹੁਣ ਮੰਨ ਲਓ ਪਾਣੀ ਦੇਖਣ ਜਾਂਦੇ ਹਾਂ ਤਾਂ ਆਪਾਂ ਇਕੱਲਾ ਜਾਣਾ ਤਾਂ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਹੀ। ਫਿਰ ਉੱਥੇ ਪਾਣੀ ਦੇਖਣ ਗਏ, ਫਿਰ ਉਹ ਠੇਕੇਦਾਰ ਨਹਾਉਣ ਲੱਗੇ ਜੀ ਵਿੱਚ। ਪਹਿਲੇ ਠੇਕੇਦਾਰ ਵੜਿਆ ਜੀ, ਫਿਰ ਇੱਕ ਉੱਥੋਂ ਬਿਹਾਰ ਵਾਲੀ ਲੇਡੀ ਸੀਗੀ, ਉਹ ਵੜਿਆ ਵਿੱਚ, ਉਹਨੂੰ ਤੈਰਨਾ ਆਉਂਦਾ ਸੀਗਾ ਮਤਲਬ। ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਵੜੀ ਨੇ ਵਿੱਚ। ਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਲਬ ਕਿ ਵੀ ਉਹ ਜਾਂਦੀ ਨਹੀਂ ਸੀਗੀ, ਮਤਲਬ ਕਿ ਜਦੋਂ ਜਾਣਾ ਤਾਂ ਮਤਲਬ ਸਲਿੱਪ ਕਰਦਾ, ਦੋਨੇ ਪੈਰ ਸਲਿੱਪ ਕਰੂਗਾ ਜੀ। ਜੇ ਕੋਈ ਪਿੱਛੋਂ ਧੱਕਾ ਮਾਰਦਾ ਤੇ ਉਹ ਪਤਾ ਵੀ ਇੱਕ ਪੈਰ 'ਤੇ ਸਲਿੱਪ ਕਰੂਗਾ। ਉਹ ਇੱਕ ਪੈਰ ਦਾ ਨਿਸ਼ਾਨ ਸੀਗਾ, ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ, ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ।
वो पानी डिग्गी है।
ਹਾਂਜੀ।
आपको कोई शक्का है कोई?
ਸ਼ੱਕ ਆਹੀ ਹੈ ਮਤਲਬ ਕਿ ਜੀ, ਮਤਲਬ ਕਿ ਕੁੜੀ ਗਈ ਤੇ ਗਈ ਕਿੱਧਰ ਜੀ? ਹੁਣ ਮੰਨ ਲਓ ਆਪਾਂ ਡੁੱਬਦੇ ਹਾਂ, ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਉਂਦਾ ਹੀ ਹੈ ਜੀ।
आपने तलाश की पानी में?
ਪਾਣੀ ਉੱਥੇ ਸਾਰਾ ਲੱਭਿਆ, ਮਤਲਬ ਕਿ ਸਾਨੂੰ ਆਪਣਾ 2 ਵਜੇ ਕੁੜੀ ਉੱਥੇ ਗਏ ਦਰਿਆ 'ਤੇ, ਮੈਨੂੰ 3:45 ਵਜੇ ਫੋਨ ਆਇਆ ਜੀ ਉੱਥੋਂ ਬਈ ਇਹ ਲੱਭਦੇ ਰਹੇ, ਪਤਾ ਨਹੀਂ ਹੁਣ ਰੱਬ ਜਾਣੇ।
कितने दिन लगे तलाश?
ਉਦੋਂ ਸਾਨੂੰ ਫੋਨ ਨਹੀਂ ਕੀਤਾ, 3:45 ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਤੁਹਾਡੀ ਡੁੱਬ ਗਈ।
ਚਲੋ ਆਪਾਂ ਕੰਮ 'ਤੇ ਸੀਗੇ, ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ, ਮੋਟਰਸਾਈਕਲ ਲੈ ਕੇ ਗਿਆ ਜੀ। ਉੱਥੇ ਦੇਖਿਆ ਕੁਛ ਲੱਭਿਆ ਨਹੀਂ ਜੀ ਸਾਨੂੰ। ਸੰਸਕਾਰ ਕੀਤਾ ਜੀ, ਮਤਲਬ ਕਿ ਚਲੋ ਜਿਹੜਾ ਬਣਦਾ ਜੀ ਹੁਣ ਮਤਲਬ।
पुतला बनाकर?
ਹਾਂਜੀ।
किसने कहा था आपको? पंडित जी ने कहा?
ਪੰਡਤ ਨਹੀਂ ਜੀ।
इसे आत्मिक शांति के लिए किया?
ਹਾਂਜੀ।
अच्छा, कहाँ पर किया संस्कार?
ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਹੈ ਜੀ, ਉੱਥੇ ਹੀ ਕੀਤਾ ਜੀ।
आपने पुलिस के पास शिकायत करवाई इसकी?
ਹਾਂਜੀ, ਗਏ ਸੀਗੇ ਤੇ ਪੁਲਿਸ ਦੇ ਪਾਸ ਗਏ ਸੀਗੇ ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਬਈ ਸਾਡੇ ਇਲਾਕੇ 'ਚ ਨਹੀਂ ਪੈਂਦਾ, ਤੁਸੀਂ ਜਾਂ ਕੂਮ ਜਾਓ, ਕੂਮ 'ਚ ਪੈਂਦਾ। ਤਾਂ ਮੁੰਸ਼ੀ ਕਹਿੰਦਾ ਜੀ ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਸਵੇਰੇ ਬਕਾਇਦਾ ਮੌਕਾ, ਮਤਲਬ ਕਿ ਕੋਈ ਹਜੇ ਆਇਆ ਨਹੀਂ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐਂ ਮੰਗ ਕਰਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾ ਇਨਸਾਫ, ਉਹ ਇਨਸਾਫ ਚਾਹੀਦਾ।
ਉਧਰ ਜੋ ਠੇਕੇਦਾਰ ਸਾਰਿਆਂ ਨੂੰ ਕੰਮ ਤੋਂ ਬਾਅਦ ਦਰਿਆ ਦਾ ਪਾਣੀ ਦੇਖਣ ਲਈ ਲੈ ਕੇ ਗਿਆ ਸੀ, ਆਖਰ ਉਸ ਦਾ ਇਸ ਘਟਨਾ ਤੇ ਕੀ ਕਹਿਣਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਉਹ ਜੀਰੀ ਗਿਆ ਸੀ ਗੁੱਡਣ ਨੂੰ ਜੀ।
अच्छा।
ਠੀਕ ਆ।
वहां पर है?
ਹਾਂਜੀ, ਵਹਾਂ ਪਰ। ਫਿਰ ਉਹ ਕੁੜੀਆਂ ਸਭ ਦਰਿਆ ਚਲ ਗਿਆ ਜੀ ਦੇਖਣ ਨੂੰ।
अच्छा।
ਠੀਕ ਹੈ ਜੀ, ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਬਾਈ ਪਾਣੀ ਵੱਧ ਹੈਗਾ, ਕੋਈ ਨਹਾਉਣਾ ਨਹੀਂ ਇੱਥੇ ਹੈਗਾ। ਮੈਂ ਕਹਿ ਕੇ ਮਾੜਾ ਜਿਹਾ ਉੱਧਰ ਨੂੰ ਹੋ ਗਿਆ, ਜਿਹੜਾ ਤਿੰਨ ਚਾਰ ਕੁੜੀਆਂ ਸੀ ਇਹਨਾਂ ਨੇ ਸਾਈਡ 'ਚ ਨਹਾਉਣ ਲੱਗਿਆ ਤਿੰਨ, ਉਹਦੇ ਨਾਲੇ ਕੁੜੀ ਇੱਕ ਸੀ, ਉਹ ਜਿਹੜਾ ਵਿੱਚ ਵੜਿਆ ਉਹ ਵਿੱਚੇ ਰਹਿ ਗਿਆ ਜੀ। ਮੈਂ ਕੁੜੀ ਦਾ ਨਾਂ ਸੀ ਨਿਸ਼ਾ ਜੀ।
क्या नाम था कुड़ी का? अच्छा, वो क्या काम करती वहां पर?
ਜੀਰੀ ਗੁੱਡਦਾ ਸੀ ਜੀ, ਗੁਡਾਈ ਕਰਦਾ ਸੀ।
अच्छा।
ਬਹੁਤ ਡੂੰਘਾ ਜੀ, मैं कहाँ बोला वहीं पे छलांग मारता था।
ਕਿੰਨੀ ਕੁ ਉਮਰ ਸੀ ਕੁੜੀ ਦੀ?
ਉਮਰ ਦਾ 14-15 ਸਾਲ ਹੋਣਾ ਜੀ।
अच्छा, आपने छलांग लगाई फिर क्या हुआ?
हाँ, पूरा छलांग लाया जी, मैं जहाँ देख बोला वहीं छलांग मारा मैं।
ਇਸ ਘਟਨਾ ਦੌਰਾਨ ਲਾਪਤਾ ਲੜਕੀ ਦੇ ਨਾਲ ਜੋ ਉਸ ਦੀ ਸਹੇਲੀ ਮੌਜੂਦ ਸੀ, ਇਸ ਘਟਨਾ ਤੇ ਉਸ ਦਾ ਵੀ ਅਹਿਮ ਬਿਆਨ ਸਾਹਮਣੇ ਆਇਆ ਹੈ।
अब चारों कुड़ी गया था। हाँ।
अच्छा, वहां पर खेत में काम करने गया था?
हाँ जी।
अच्छा, फिर उसके बाद क्या हुआ खेत में काम करने के बाद?
उसके बाद चले गया हम सब वहाँ पर पानी देखने, पानी वहाँ पर दरिया।
दरिया में?
हाँ, चारों कुड़ी वहाँ पानी में बढ़ा, तीनों बढ़ा तो पीछे तो वो भी गया हैगा जी।
हाँ। अच्छा।
उधर, हाँ जी, उधर लात स्लिप खाता उधर, हाँ, स्लिप।
स्लिप कर गया। स्लिप करके वो कहाँ गिर गया?
वो अंदर सीधा हुआ, पीछे तो आया हैगा, वो सीधा अंदरे बाहर था, वो दोबारा उगिया नहीं कि मैं कि उन्होंने फरियां गए, नहीं आया जी।
क्या नाम था उसका?
ਉਹਦਾ ਨਿਸ਼ਾ ਨਾਮ ਸੀਗਾ।
वो आपके साथ पक्का थी? आपके साथ गई थी काम करने?
हाँ जी, हाँ जी।
आपके साथ काम किया?
हाँ।
उसको ढूंढा नहीं आपने फिर वहां पर पानी में पास में?
ढूंढा, वो ढूंढा कैसे, वो वहां पर उगा नहीं वहां पर से।
ਇਸ ਘਟਨਾ ਨੂੰ ਲੈ ਕੇ ਪੀੜਤ ਪਿਤਾ ਵੱਲੋਂ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਗਈ ਹੈ। ਭਾਵੁਕ ਹੋਏ ਪਿਤਾ ਦਾ ਕਹਿਣਾ ਹੈ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਹੈ ਕਿ ਧੱਕਾ ਦਿੱਤਾ ਗਿਆ ਹੈ ਜਾਂ ਫਿਰ ਉਹਨਾਂ ਦੀ ਧੀ ਨਾਲ ਕੋਈ ਹਾਦਸਾ ਵਾਪਰਿਆ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਪਰਿਵਾਰ ਵੱਲੋਂ ਜਤਾਏ ਇਹਨਾਂ ਖਦਸ਼ਿਆਂ ਨੂੰ ਲੈ ਕੇ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।